ਹਾਂਜੀ ਵੀਰ ਜੀ, ਅੱਜ ਜਿਹੜੀ ਨਾਅਰੇਬਾਜ਼ੀ ਕਰ ਰਹੇ ਜੇ, ਕੀ ਮਾਮਲਾ ਹੈ?
ਇਹ ਜੀ ਅਸੀਂ ਸਾਡਾ ਦਿਹਾਤੀ ਮਜ਼ਦੂਰ ਸਭਾ ਦਾ, ਮੈਂ ਤਹਿਸੀਲ ਦਾ ਮੈਂਬਰ ਹਾਂ ਆਗੂ, ਤੇ ਅਸੀਂ ਜਲੰਧਰ ਰੈਲੀ ਤੇ ਜਾ ਰਹੇ ਹਾਂ ਜੀ।
ਅੱਛਾ।
ਹਾਂਜੀ, ਇਹ ਮੋਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਬਾਰੇ ਇਹ ਉੱਥੇ ਅੱਜ ਇਕੱਠ ਜੋੜ ਹੋ ਰਿਹਾ ਜੀ।
ਹਾਂਜੀ ਵੀਰ ਜੀ, ਅੱਜ ਤੁਸੀਂ ਇੱਕ ਬੱਸ ਲੈ ਕੇ ਜਾ ਰਹੇ ਜੇ, ਜਥਾ ਲੈ ਕੇ ਜਾ ਰਹੇ ਜੇ, ਕਿੱਥੇ ਜਾ ਰਹੇ?
ਅੱਜ ਅਸੀਂ ਜੀ ਦੇਸ਼ ਭਗਤ ਯਾਦਗਾਰੀ ਜਲੰਧਰ ਸ਼ਹੀਦਾਂ ਦਾ ਜਿੱਥੇ ਯਾਦਗਾਰੀ ਭਵਨ ਆ, ਮੈਂ ਆਪਣੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ ਦੱਬੇ ਕੁਚਲੇ ਲੋਕਾਂ ਦੀ ਹਮਾਇਤ ਵਾਸਤੇ ਅੱਜ ਅਸੀਂ ਜੀ ਜਲੰਧਰ ਦੀ ਧਰਤੀ ਤੇ ਜਿਹੜੇ ਮਜ਼ਦੂਰ ਪਰਿਵਾਰ ਦੀਆਂ ਨੌ ਹੱਕੀ ਮੰਗਾਂ ਵਾ, ਉਹਨਾਂ ਵਾਸਤੇ ਅਸੀਂ ਜੀ ਕਲਸੀਆਂ ਕਲਾਂ ਤੋਂ ਜਥਾ ਲੈ ਕੇ ਜਾ ਰਹੇ ਵਾਂ। ਜਿਹੜਾ ਮਾਰੂ ਨੀਤੀਆਂ ਮੋਦੀ ਸਰਕਾਰ ਨੇ, ਕਾਰਪੋਰੇਟ ਘਰਾਣਾ, ਕਾਰਪੋਰੇਟ ਭਜਾਓ, ਦੇਸ਼ ਬਚਾਓ, ਉਹ ਨੀਤੀਆਂ ਦੇ ਵਿੱਚ ਅਸੀਂ ਅੱਜ ਜੀ ਜਲੰਧਰ ਜਾ ਰਹੇ ਵਾਂ। ਇਸ ਸੰਬੰਧ ਵਿੱਚ ਜੀ ਅਸੀਂ ਤਹਿਸੀਲ ਭਿੱਖੀਵਿੰਡ ਤੋਂ 20 ਬੱਸਾਂ ਦਾ ਕਾਫਲਾ ਲੈ ਕੇ ਜਾ ਰਹੇ ਹਾਂ ਜੀ।
ਇਹ ਜੀ ਕਿੰਨਾ ਕੁ ਰਿਸਪਾਂਸ ਮਿਲਿਆ ਪਿੰਡਾਂ ਦੇ ਵਿੱਚੋਂ ਤੁਹਾਨੂੰ?
ਪਿੰਡਾਂ ਦੇ ਵਿੱਚੋਂ ਜੀ ਬਹੁਤ ਜ਼ਿਆਦਾ ਸਾਨੂੰ ਜਿਹੜਾ ਵਾ ਮਜ਼ਦੂਰ ਪਰਿਵਾਰਾਂ ਦਾ ਸਹਿਯੋਗ ਮਿਲਿਆ ਵਾ। ਦੇਖੋ ਤੁਸੀਂ ਮੰਨ ਲਓ ਕਿ ਖਨੌਰੀ ਬਾਰਡਰ ਤੇ ਜਿਹੜਾ ਵਾ ਕਿਸਾਨ ਮਜ਼ਦੂਰ ਪਰਿਵਾਰ ਦਾ ਜਿਹੜਾ ਵਾ ਉਹ ਨਾਅਰੇ ਲਾ ਰਹੇ ਵਾ, ਪਰ ਜਿਹੜੇ ਕਿਸਾਨਾਂ ਨੇ ਆਪਣੀ ਹੱਕੀ ਮੰਗਾਂ ਰੱਖੀਆਂ ਵਾ ਤੇ ਮਜ਼ਦੂਰਾਂ ਦੀ ਇੱਕ ਮੰਗ ਨਹੀਂ ਜੀ ਹੈਗੀ। ਉੱਥੇ ਮਜ਼ਦੂਰਾਂ ਦਾ ਨਾਂ ਲੈ ਕੇ ਤੇ ਮਜ਼ਦੂਰਾਂ ਨਾਲ ਧੋਖੇਬਾਜ਼ੀ ਹੋ ਰਹੀ ਜੀ। ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਕਿਸੇ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ ਜੀ। ਫਿਰ ਜਿਹੜੇ ਮਜ਼ਦੂਰ ਪਰਿਵਾਰ ਦੇ ਜਿਹੜੀ 2 ਰੁਪਏ ਵਾਲੀ ਕਿਲੋ ਇਹ ਕਣਕ ਮਿਲਦੀ ਆ ਜੀ, ਉਹ ਵੀ ਮਜ਼ਦੂਰਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਵਾ। ਅਸੀਂ ਜੀ ਇਹੋ ਸਰਕਾਰ ਅੱਗੇ, ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਕੱਟੇ ਆ, ਉਹ ਬਹਾਲ ਕੀਤੇ ਜਾਣ ਜੀ।
ਹਾਂਜੀ ਵੀਰ ਜੀ, ਅੱਜ ਜਿਹੜੀ ਨਾਅਰੇਬਾਜ਼ੀ ਕਰ ਰਹੇ ਜੇ, ਕੀ ਮਾਮਲਾ ਹੈ?
ਇਹ ਜੀ ਅਸੀਂ ਸਾਡਾ ਦਿਹਾਤੀ ਮਜ਼ਦੂਰ ਸਭਾ ਦਾ, ਮੈਂ ਤਹਿਸੀਲ ਦਾ ਮੈਂਬਰ ਹਾਂ ਆਗੂ, ਤੇ ਅਸੀਂ ਜਲੰਧਰ ਰੈਲੀ ਤੇ ਜਾ ਰਹੇ ਹਾਂ ਜੀ।
ਅੱਛਾ।
ਹਾਂਜੀ, ਇਹ ਮੋਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਬਾਰੇ ਇਹ ਉੱਥੇ ਅੱਜ ਇਕੱਠ ਜੋੜ ਹੋ ਰਿਹਾ ਜੀ।
ਹਾਂਜੀ ਵੀਰ ਜੀ, ਅੱਜ ਤੁਸੀਂ ਇੱਕ ਬੱਸ ਲੈ ਕੇ ਜਾ ਰਹੇ ਜੇ, ਜਥਾ ਲੈ ਕੇ ਜਾ ਰਹੇ ਜੇ, ਕਿੱਥੇ ਜਾ ਰਹੇ?
ਅੱਜ ਅਸੀਂ ਜੀ ਦੇਸ਼ ਭਗਤ ਯਾਦਗਾਰੀ ਜਲੰਧਰ ਸ਼ਹੀਦਾਂ ਦਾ ਜਿੱਥੇ ਯਾਦਗਾਰੀ ਭਵਨ ਆ, ਮੈਂ ਆਪਣੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ ਦੱਬੇ ਕੁਚਲੇ ਲੋਕਾਂ ਦੀ ਹਮਾਇਤ ਵਾਸਤੇ ਅੱਜ ਅਸੀਂ ਜੀ ਜਲੰਧਰ ਦੀ ਧਰਤੀ ਤੇ ਜਿਹੜੇ ਮਜ਼ਦੂਰ ਪਰਿਵਾਰ ਦੀਆਂ ਨੌ ਹੱਕੀ ਮੰਗਾਂ ਵਾ, ਉਹਨਾਂ ਵਾਸਤੇ ਅਸੀਂ ਜੀ ਕਲਸੀਆਂ ਕਲਾਂ ਤੋਂ ਜਥਾ ਲੈ ਕੇ ਜਾ ਰਹੇ ਵਾਂ। ਜਿਹੜਾ ਮਾਰੂ ਨੀਤੀਆਂ ਮੋਦੀ ਸਰਕਾਰ ਨੇ, ਕਾਰਪੋਰੇਟ ਘਰਾਣਾ, ਕਾਰਪੋਰੇਟ ਭਜਾਓ, ਦੇਸ਼ ਬਚਾਓ, ਉਹ ਨੀਤੀਆਂ ਦੇ ਵਿੱਚ ਅਸੀਂ ਅੱਜ ਜੀ ਜਲੰਧਰ ਜਾ ਰਹੇ ਵਾਂ। ਇਸ ਸੰਬੰਧ ਵਿੱਚ ਜੀ ਅਸੀਂ ਤਹਿਸੀਲ ਭਿੱਖੀਵਿੰਡ ਤੋਂ 20 ਬੱਸਾਂ ਦਾ ਕਾਫਲਾ ਲੈ ਕੇ ਜਾ ਰਹੇ ਹਾਂ ਜੀ।
ਇਹ ਜੀ ਕਿੰਨਾ ਕੁ ਰਿਸਪਾਂਸ ਮਿਲਿਆ ਪਿੰਡਾਂ ਦੇ ਵਿੱਚੋਂ ਤੁਹਾਨੂੰ?
ਪਿੰਡਾਂ ਦੇ ਵਿੱਚੋਂ ਜੀ ਬਹੁਤ ਜ਼ਿਆਦਾ ਸਾਨੂੰ ਜਿਹੜਾ ਵਾ ਮਜ਼ਦੂਰ ਪਰਿਵਾਰਾਂ ਦਾ ਸਹਿਯੋਗ ਮਿਲਿਆ ਵਾ। ਦੇਖੋ ਤੁਸੀਂ ਮੰਨ ਲਓ ਕਿ ਖਨੌਰੀ ਬਾਰਡਰ ਤੇ ਜਿਹੜਾ ਵਾ ਕਿਸਾਨ ਮਜ਼ਦੂਰ ਪਰਿਵਾਰ ਦਾ ਜਿਹੜਾ ਵਾ ਉਹ ਨਾਅਰੇ ਲਾ ਰਹੇ ਵਾ, ਪਰ ਜਿਹੜੇ ਕਿਸਾਨਾਂ ਨੇ ਆਪਣੀ ਹੱਕੀ ਮੰਗਾਂ ਰੱਖੀਆਂ ਵਾ ਤੇ ਮਜ਼ਦੂਰਾਂ ਦੀ ਇੱਕ ਮੰਗ ਨਹੀਂ ਜੀ ਹੈਗੀ। ਉੱਥੇ ਮਜ਼ਦੂਰਾਂ ਦਾ ਨਾਂ ਲੈ ਕੇ ਤੇ ਮਜ਼ਦੂਰਾਂ ਨਾਲ ਧੋਖੇਬਾਜ਼ੀ ਹੋ ਰਹੀ ਜੀ। ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਕੋਈ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ ਜੀ। ਫਿਰ ਜਿਹੜੇ ਮਜ਼ਦੂਰ ਪਰਿਵਾਰ ਦੇ ਜਿਹੜੀ 2 ਰੁਪਏ ਵਾਲੀ ਕਿਲੋ ਇਹ ਕਣਕ ਮਿਲਦੀ ਆ ਜੀ, ਉਹ ਵੀ ਮਜ਼ਦੂਰਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਵਾ। ਅਸੀਂ ਜੀ ਇਹੋ ਸਰਕਾਰ ਅੱਗੇ, ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਕੱਟੇ ਆ, ਉਹ ਬਹਾਲ ਕੀਤੇ ਜਾਣ ਜੀ।